ਕੋਈ ਰਿਸ਼ਤੇਦਾਰ ਦਾ ਮੈਨੂੰ ਫੋਨ ਨਹੀਂ ਆਇਆ ਕਿ ਤੂੰ ਠੀਕ ਹੈ ਕਿ ਨਹੀਂ ਠੀਕ, ਚਾਹੇ ਤੂੰ ਵੀਡੀਓ ਨਹੀਂ ਪਾ ਰਹੀ। ਕਿਸੇ ਵੀ ਰਿਸ਼ਤੇਦਾਰ ਦਾ, ਚਾਹੇ ਤਾਏ, ਚਾਚੇ, ਮਾਸੀ, ਫੁੱਫੀ, ਕਿਸੇ ਦਾ ਫੋਨ ਨਹੀਂ ਆਇਆ। ਇਹਦੇ ਵਿੱਚ ਬਹੁਤ ਘੱਟ ਮਸਾਲੇ ਤੇ ਬਿਲਕੁਲ ਮਿਰਚ ਦਾ ਇਸਤੇਮਾਲ ਨਹੀਂ ਕੀਤਾ ਗਿਆ, ਨਾ ਲਾਲ ਦਾ ਤੇ ਨਾ ਕਾਲੀ ਦਾ। ਮਾਂ ਜਿਵੇਂ ਕਹਿੰਦੇ ਕਿਸੇ ਨੂੰ ਵਾਦੀ, ਕਿਸੇ ਨੂੰ ਸਵਾਦੀ, ਕਈਆਂ ਨੂੰ ਹਜ਼ਮ ਨਹੀਂ ਆਉਂਦੀ ਉਸ ਚੀਜ਼ ਤੇ, ਉਹਨਾਂ ਵਾਸਤੇ ਆਪਾਂ ਇਹ ਤਿਆਰ ਕੀਤੀ ਹੈ। ਜ਼ਿਆਦਾਤਰ ਇਹ ਬਾਹਰ ਬਹੁਤ ਲਾਈਕ ਕੀਤੇ ਗਏ ਆ, ਪੰਜ ਪੰਜ ਕਿਲੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਮੈਂ ਬਿਲਕੁਲ ਠੀਕ ਠਾਕ ਹਾਂ ਜੀ। ਜਿਵੇਂ ਸਾਰੇ ਤੁਸੀਂ ਫਿਕਰ ਕਰ ਰਹੇ ਸੀ ਮੇਰੇ YouTube family ਕਿ ਤੁਸੀਂ ਵੀਡੀਓ ਨਹੀਂ ਪਾ ਰਹੇ ਤੇ ਤੁਸੀਂ ਸ਼ਾਇਦ ਬਿਮਾਰ ਹੋਵੋਗੇ ਚਾਹੇ ਸਿਹਤ ਤਾਂ ਨਹੀਂ ਖਰਾਬ ਹੋਗੀ। ਬੜੇ ਮੈਨੂੰ ਫੋਨ ਆਏ, ਬੜੇ ਮੈਸੇਜ ਆਏ ਕਿ ਮੈਡਮ ਵੀਡੀਓ ਨਹੀਂ ਪਾ ਰਹੇ, ਕਿਉਂਕਿ ਇਹ ਸਾਰੇ ਭੈਣ ਭਰਾ ਅਸਲ 'ਚ ਮੈਨੂੰ ਪਿਆਰ ਕਰਦੇ ਨੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੋਈ ਤੇ ਮੇਰਾ ਨਾ ਮਨ ਵੀ ਭਰ ਗਿਆ ਕਿ ਇੰਨੇ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ ਕਿ ਮੈਂ ਵੀਡੀਓ ਨਹੀਂ ਪਾ ਰਹੀ। ਵੀਡੀਓ ਇਸ ਕਰਕੇ ਨਹੀਂ ਪਾ ਰਹੀ ਸੀ ਕਿਉਂਕਿ ਮੇਰਾ ਸ਼ਡਿਊਲ ਜਿਹੜਾ ਬਹੁਤ ਜ਼ਿਆਦਾ ਬਿਜੀ ਸੀ। ਜਿਵੇਂ ਤੁਹਾਨੂੰ ਸਾਰੇ ਭੈਣ ਭਰਾ ਜਿਹੜੇ ਪਹਿਲਾਂ ਵੀਡੀਓ ਦੇਖਦੇ ਹੋ ਉਹਨਾਂ ਨੂੰ ਪਤਾ ਹੈ ਕਿ ਆਪਾਂ ਜਿਹੜਾ ਨਵਾਂ ਬਿਜ਼ਨਸ ਸ਼ੁਰੂ ਕੀਤਾ ਸੀਗਾ, ਅਚਾਰ, ਪਾਪੜ, ਵੜੀਆਂ, ਜਿਵੇਂ ਜਿਵੇਂ ਤੁਹਾਡੇ ਭੈਣ ਭਰਾਵਾਂ ਦੀ ਡਿਮਾਂਡ ਆਈ ਉਸੇ ਉਸੇ ਤਰ੍ਹਾਂ ਆਪਾਂ ਸਾਰਾ ਸਮਾਨ ਜਿਹੜਾ ਤਿਆਰ ਕਰਦੇ ਗਏ ਤੇ ਉਹ ਇਧਰੋਂ ਥੋੜਾ ਜਿਹਾ ਹਟ ਕੇ ਉਧਰ ਜ਼ਿਆਦਾ ਉਲਝ ਗਏ ਤੇ ਇੱਧਰ ਟਾਈਮ ਹੀ ਨਹੀਂ ਦਿੱਤਾ ਗਿਆ ਵੀ ਹਾਂ ਅਸੀਂ ਵੀਡੀਓ ਬਣਾ ਕੇ ਪਾਈਏ, ਕਿਉਂਕਿ ਵੀਡੀਓ ਜਿਹੜੀ ਐ ਨਹੀਂ ਹੈਗਾ ਵੀ ਕੈਮਰਾ ਫੜ ਕੇ ਅਸੀਂ ਵੀਡੀਓ ਬਣਾ ਲਈ ਤੇ ਚਲੋ ਜੀ ਤੁਹਾਡੀ ਤੱਕ ਜਿਹੜੀ ਵੀਡੀਓ ਆ ਗਈ। ਵੀਡੀਓ ਨੂੰ ਟਾਈਮ ਬਹੁਤ ਲੱਗਦਾ, ਜਦੋਂ ਆਪਾਂ ਵੀਡੀਓ ਤਿਆਰ ਕਰਨੀ ਬਹੁਤ ਜ਼ਿਆਦਾ ਸਮਾਂ ਚਾਹੀਦਾ ਹੁੰਦਾ। ਜਿਹੜੀ ਇੱਕ ਪੰਦਰਾਂ ਮਿੰਟਾਂ 'ਚ ਸਬਜ਼ੀ ਬਣਨ ਵਾਲੀ ਉਹਨੂੰ ਦੋ ਘੰਟੇ ਲੱਗ ਜਾਂਦੇ ਆ ਵੀ ਅਸੀਂ ਜਦੋਂ ਵੀਡੀਓ ਬਣਾਈਦੀ ਆ। ਸੋ ਟਾਈਮ ਦੀ ਕਮੀ ਹੋਣ ਕਰਕੇ ਮੈਂ ਵੀਡੀਓ ਨਹੀਂ ਪਾ ਸਕੀ। ਬਾਕੀ ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਮੈਂ ਸ਼ਬਦ ਨਹੀਂ ਹੈਗੇ ਮੇਰੇ ਕੋਲ ਵੀ ਮੈਂ ਉਹਨਾਂ ਦਾ ਕਿੰਨਾ ਧੰਨਵਾਦ ਕਰਾਂਗੇ ਜਿਹੜੇ ਇੰਨਾ ਮੈਨੂੰ ਪਿਆਰ ਕਰਦੇ ਨੇ। ਕਈ ਮੈਨੂੰ ਏਦਾਂ ਫੇਸ ਟੂ ਫੇਸ ਵੀ ਮਿਲੇ ਨੇ, ਜਿਵੇਂ ਚਾਹੇ ਮੈਂ ਮੈਡੀਸਿਨ ਲੈਣ ਗਈ ਹਾਂ ਹਸਪੀਟਲ 'ਚ ਕਿਤੇ ਵੀ, ਕਿ ਮੈਡਮ ਤੁਸੀਂ ਵੀਡੀਓ ਨਹੀਂ ਪਾ ਰਹੇ, ਅਸੀਂ ਕਹਿੰਦੇ ਬਹੁਤ ਵੇਟ ਕਰ ਰਹੇ ਹਾਂ ਤੁਹਾਡੀ ਵੀਡੀਓ ਦੀ, ਵੀ ਰੋਜ਼ ਅਸੀਂ ਚੈੱਕ ਕਰਦੇ ਹਾਂ ਕਿ ਤੁਹਾਡੀ ਵੀਡੀਓ ਨਹੀਂ ਆਈ। ਤੇ ਮੈਨੂੰ ਇਸ ਚੀਜ਼ ਤੇ ਥੋੜੀ ਜਿਹੀ ਸ਼ਰਮ ਵੀ ਆਈ ਕਿ ਮੈਨੂੰ ਵੀਡੀਓ ਪਾਉਣੀ ਚਾਹੀਦੀ ਹੈ, ਟਾਈਮ ਕੱਢਣਾ ਚਾਹੀਦਾ ਉਹਨਾਂ ਭੈਣ ਭਰਾਵਾਂ ਵਾਸਤੇ ਜਿਹੜਾ ਮੈਨੂੰ ਇੰਨਾ ਪਿਆਰ ਦਿੰਦੇ ਨੇ। ਤੇ ਅੱਜ ਕਰਨੈਲ ਕੌਰ ਜੀ ਦਾ ਮੈਨੂੰ ਆਇਆ ਦਿੱਲੀ ਤੋਂ ਫੋਨ। ਉਹ ਕਹਿੰਦੇ ਸਿੱਧਾ ਉਹਨਾਂ ਨੇ ਕੋਈ ਸੱਤ ਕੁ ਸੱਤ ਨਹੀਂ, ਉਹਨਾਂ ਕਿਹਾ ਵੀਡੀਓ ਨਹੀਂ ਪਾ ਰਿਹਾ, ਕੀ ਗੱਲ ਤੁਸੀਂ ਠੀਕ ਹੋ? ਜਿਹੜਾ ਵੀ ਫੋਨ ਆਉਂਦਾ ਮੈਨੂੰ ਇਹ ਪੁੱਛਿਆ ਜਾਂਦਾ ਪਹਿਲਾਂ, ਕੀ ਗੱਲ ਤੁਸੀਂ ਠੀਕ ਹੋ? ਮੈਂ ਕਿਹਾ ਜੀ ਮੈਂ ਬਿਲਕੁਲ ਠੀਕ ਆ। ਫਿਰ ਮੈਂ ਸੋਚਿਆ ਵੀ ਇਕੱਲੇ ਇਕੱਲੇ ਜਾਣੇ ਨੂੰ ਇਹ ਜਵਾਬ ਦੇਣ ਨਾਲੋਂ ਕਿ ਮੈਂ ਵੀਡੀਓ ਨਹੀਂ ਪਾ ਰਹੀ, ਕਿਉਂ ਨਹੀਂ ਪਾ ਰਹੀ, ਉਹ ਇਕੱਲੇ ਇਕੱਲੇ ਨੂੰ ਫੋਨ ਤੇ ਜਵਾਬ ਦੇਣ ਨਾਲੋਂ ਇੱਕ ਮੈਂ ਵੀਡੀਓ ਬਣਾ ਕੇ ਤਿਆਰ ਕਰਾਂ, ਜਿਹੜੇ ਮੈਨੂੰ ਪਿਆਰ ਕਰਦੇ ਨੇ, ਜਿਹੜੇ ਟੈਨਸ਼ਨ ਲੈ ਰਹੇ ਨੇ ਭੈਣ ਭਰਾ ਅੱਗੇ ਕੀ ਗੱਲ ਵੀਡੀਓ ਨਹੀਂ ਆ ਰਹੀ, ਉਹਨਾਂ ਵਾਸਤੇ ਆਪਾਂ ਅੱਜ ਇਹ ਵੀਡੀਓ ਤਿਆਰ ਕਰ ਰਹੇ, ਕਿਉਂਕਿ ਸਾਰੇ ਕੰਮ ਇਕੱਲੀ ਨੂੰ ਕਰਨੇ, ਮੈਨੂੰ ਬਿਲਕੁਲ ਯਕੀਨ ਨਹੀਂ ਹੈਗਾ ਕਿਸੇ ਦੇ ਉੱਤੇ ਵੀ ਕੋਈ ਹੈਲਪਰ ਆ ਕੇ ਮੇਰਾ ਜਿਹੜਾ ਕੰਮ ਕਰ ਜੇ। ਨਾ ਹੀ ਮੈਨੂੰ ਲੱਗਦਾ ਕਿ ਮੇਰੇ ਭੈਣ ਭਰਾ ਪਸੰਦ ਕਰਨਗੇ ਕਿ ਮੈਂ ਜਿਹੜਾ ਟੇਸਟ ਪਹਿਲਾਂ ਦੇ ਚੁੱਕੀ ਉਹਨਾਂ ਨੂੰ ਉਹ ਕੋਈ ਹੋਰ ਟੇਸਟ ਬਣਾ ਵੀ ਨਹੀਂ ਸਕਦਾ, ਹਨਾ। ਚਲੋ ਆਪੋ ਆਪਣਾ ਹੱਥ ਦਾ ਟੇਸਟ ਹੁੰਦਾ, ਇਸ ਚੀਜ਼ ਦਾ ਮਾਣ ਨਹੀਂ ਹੈਗਾ ਵੀ ਜਿਹੜਾ ਉਹਨਾਂ ਦੇ ਮੂੰਹ ਨੂੰ ਟੇਸਟ ਲੱਗ ਚੁੱਕਿਆ, ਉਹ ਉਹ ਕਹਿੰਦੇ ਕਿ ਮੈਡਮ ਉਹੀ ਸੇਮ ਚੀਜ਼ ਚਾਹੀਦੀ ਹੈ, ਚਾਹੇ ਤੁਸੀਂ ਅੰਬ ਦੀ ਚਟਨੀ ਬਣਾ ਰਹੇ ਹੋ, ਚਾਹੇ ਤੁਸੀਂ ਅੰਬ ਦਾ ਅਚਾਰ ਬਣਾ ਰਹੇ ਹੋ, ਕੁਝ ਵੀ ਬਣਾ ਰਹੇ ਹੋ। ਤੇ ਪਰਮਾਤਮਾ ਦੀ ਇੰਨੀ ਕਿਰਪਾ ਕਿ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ, ਜਿਨ੍ਹਾਂ ਨੇ ਵੀ ਚੀਜ਼ ਮੰਗਾਈ ਆ ਸਾਰਿਆਂ ਨੂੰ। ਮੇਨ ਗੱਲ ਆ ਜਿਹੜੀ ਸਾਫ਼ ਸਫਾਈ ਆਪਾਂ ਸ਼ੁਰੂ ਤੋਂ ਰੱਖਦੇ ਆ। ਮੈਂ ਕੋਈ ਵੀ ਚੀਜ਼ ਤੁਹਾਨੂੰ ਦੱਸਿਆ ਵੀ ਸ਼ੁਰੂ ਤੋਂ ਤਿਆਰ ਕਰਦੀ ਆ, ਜੇਕਰ ਤੁਸੀਂ ਮੇਰੇ ਕੋਲ ਮੰਗਵਾਉਣ ਲੱਗ ਪਏ, ਉਹ ਵੀ ਚੀਜ਼ ਜਿਹੜੀ ਮੈਂ ਤਿਆਰ ਕਰਦੀ ਹਾਂ, ਮੈਂ ਇਹ ਮੱਦੇਨਜ਼ਰ ਰੱਖ ਕੇ ਤਿਆਰ ਕਰਦੀ ਹਾਂ ਕਿ ਮੇਰੇ ਬੱਚਿਆਂ ਨੇ ਖਾਣੀ ਆ ਚਾਹੇ ਮੈਂ ਖਾਣੀ ਆ। ਸੋ ਇਹ ਸਾਫ਼ ਸਫਾਈ ਦਾ ਆਪਾਂ ਪੂਰਾ ਫੁੱਲ ਧਿਆਨ ਰੱਖੀਦਾ, ਜਿਹਦੇ ਕਰਕੇ ਕਿ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਡਿਮਾਂਡ ਦੇ ਰਹੇ ਸੀਗੇ। ਤੇ ਖਾਸ ਕਰਕੇ ਜਿਹੜੀ ਬਾਹਰਲੇ ਦੇਸ਼ ਵਾਲੇ ਭੈਣ ਭਰਾ ਵਾ, ਉਹਨਾਂ ਨੂੰ ਜਿਵੇਂ ਅੰਬ ਦਾ ਅਚਾਰ ਬਹੁਤ ਜ਼ਿਆਦਾ ਲਾਈਕ ਕਰਦੇ ਆ। ਮੈਨੂੰ ਬਹੁਤ ਹੈਰਾਨੀ ਹੈ ਕਿ ਦਸ ਦਸ ਕੇਜੀ ਜਿਹੜਾ ਅੰਬ ਦਾ ਅਚਾਰ ਉਹਨਾਂ ਨੇ ਮੰਗਵਾਇਆ, ਕਿਸੇ ਨੇ ਵੀਹ ਕੇਜੀ। ਤੇ ਫਿਰ ਉਹਨਾਂ ਦਾ ਜਿਵੇਂ ਵੀਹ ਕਿਲੋ ਇਕੱਠਾ ਨਹੀਂ ਜਾਂਦਾ, ਉਹਨਾਂ ਨੂੰ ਆਪਾਂ ਦੱਸਿਆ ਕਿ ਮੈਡਮ ਥੋੜ੍ਹਾ ਥੋੜ੍ਹਾ ਮੰਗਾ ਲਓ। ਫਿਰ ਉਹ ਚਾਰ ਚਾਰ ਪੰਜ ਪੰਜ ਸਟੈਪਾਂ ਦੇ ਵਿੱਚ ਜਿਵੇਂ ਉਹਨਾਂ ਨੂੰ ਆਪਾਂ ਸਮਾਨ ਭੇਜਣਾ ਕਿ ਪੰਜ ਕਿਲੋ ਅਚਾਰ ਇੱਕ, ਪੰਜ ਕਿਲੋ ਅਚਾਰ ਇੱਕ, ਹੋਰ ਕਈ ਚੀਜ਼ਾਂ ਨਾਲ ਮਿਲਾ ਕੇ, ਤੇ ਉਹ ਚਾਰ ਚਾਰ ਪੰਜ ਪੰਜ ਜਿਹੜੇ ਆਰਡਰ ਇੱਕ ਜਾਣੇ ਦੇ ਹੋ ਜਾਂਦੇ ਆ। ਸੋ ਰਾਮ ਕੇਲਾ ਅੰਬ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਲਾਈਕ ਕੀਤਾ। ਇਹ ਅੰਬ ਬਹੁਤ ਜ਼ਿਆਦਾ ਵਧੀਆ ਹੁੰਦਾ ਵਾ, ਖਾਸ ਕਰਕੇ ਲੋਕ ਇਸ ਅੰਬ ਦਾ ਹੀ ਅਚਾਰ ਮੰਗਾਉਂਦੇ ਨੇ। ਤੇ ਰੱਬ ਦੀ ਕਿਰਪਾ ਦੇ ਨਾਲ ਜਿਹੜਾ ਵੀਹ ਕੁਇੰਟਲ ਆ ਆਪਾਂ ਅੰਬ ਦਾ ਅਚਾਰ ਵੇਚ ਚੁੱਕੇ ਹੋਵਾਂਗੇ। ਮੈਨੂੰ ਲੱਗਦਾ ਕਿ ਇੱਕ ਦੋ ਕੁਇੰਟਲ ਤਾਂ ਮੈਂ ਉਦੋਂ ਹੀ ਅਚਾਰ ਬਣਾ ਚੁੱਕੀ ਜਦੋਂ ਤੱਕ ਕਿ ਪੰਜਾਬ ਦੇ ਵਿੱਚ ਅੰਬ ਨਹੀਂ ਆਏ ਸੀਗੇ। ਇੰਨਾ ਕੁ ਜ਼ਿਆਦਾ ਸਾਰਾ ਜਿਹੜਾ ਤੁਸੀਂ ਸਪੋਰਟ ਦੇ ਰਹੇ ਹੋ ਜਾਂ ਪਿਆਰ ਦੇ ਰਹੇ ਹੋ। ਤੇ ਹੁਣ ਵੀ ਆਪਾਂ ਜਿਹੜਾ ਦੋ ਤਿੰਨ ਕੁਇੰਟਲ ਜਿਹੜਾ ਅਚਾਰ ਤਿਆਰ ਕਰਕੇ ਰੱਖਿਆ, ਕਿਉਂਕਿ ਕਈ ਭੈਣ ਭਰਾ ਜਿਹੜੇ ਬਾਹਰ ਬੈਠੇ ਨਾ, ਜਿਵੇਂ ਕਈਆਂ ਦੀਆਂ ਮੰਮੀਆਂ ਉੱਥੇ ਗਈਆਂ ਹੋਈਆਂ, ਕਈਆਂ ਦੀਆਂ ਸੱਸਾਂ ਉੱਥੇ ਗਈਆਂ ਹੋਈਆਂ, ਉਹ ਕਹਿੰਦੇ ਕਿ ਜਦੋਂ ਅਸੀਂ ਆਉਣਾ ਵਾ ਅੰਬ ਦਾ ਸੀਜ਼ਨ ਖਤਮ ਹੋ ਜਾਣਾ, ਸਾਡਾ ਕੋਈ ਦਸ ਕਿੱਲੋ, ਕੋਈ ਵੀਹ ਕਿੱਲੋ, ਕਿਸੇ ਦਾ ਪੰਦਰਾਂ ਕਿੱਲੋ, ਕਿਸੇ ਦਾ ਪੰਜ ਕਿੱਲੋ, ਵੀ ਤੁਸੀਂ ਸਾਡਾ ਜਿਹੜਾ ਅਚਾਰ ਆ ਉਹ ਤਿਆਰ ਕਰਕੇ ਰੱਖੋ। ਸਾਨੂੰ ਪਤਾ ਹੈ ਤੁਸੀਂ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਕਰਕੇ ਰੱਖੋਗੇ ਤੇ ਜਦੋਂ ਅਸੀਂ ਆਏ ਅਸੀਂ ਉਦੋਂ ਤੁਹਾਡੇ ਕੋਲ ਲੈ ਜਾਵਾਂਗੇ। ਤੇ ਸੋ ਉਹਨਾਂ ਵਾਸਤੇ ਵੀ ਆਪਾਂ ਅਚਾਰ ਤਿਆਰ ਕੀਤਾ। ਤੇ ਕਿਸੇ ਵੀ ਭੈਣ ਭਰਾ ਨੇ ਹੋਰ ਵੀ ਮੰਗਵਾਉਣਾ ਹੋਵੇ ਤੇ ਅਚਾਰ ਆਪਾਂ ਖੁੱਲ੍ਹਾ ਤਿਆਰ ਕੀਤਾ ਜੀ। ਤੇ ਢੇਊ ਦੇ ਅਚਾਰ ਦੀ ਆਪਾਂ ਨੂੰ ਬਹੁਤ ਡਿਮਾਂਡ ਆਈ ਹੈ ਕਿ ਪੂਰਾ ਸੀਜ਼ਨ ਜਿਹੜਾ ਢੇਊ, ਕਈ ਜਗ੍ਹਾ ਤੇ ਢੇਊ ਮਿਲਦਾ ਹੀ ਨਹੀਂ ਤੇ ਕਈਆਂ ਨੇ ਸੁਣਿਆ ਹੀ ਪਹਿਲੀ ਵਾਰੀ ਆ ਵੀ ਢੇਊ ਦਾ ਅਚਾਰ ਵੀ ਹੁੰਦਾ ਵਾ। ਸੋ ਉਹਨਾਂ ਨੇ ਵੀ ਬਹੁਤ ਲਾਈਕ ਕੀਤਾ। ਗੁਲਾਬੀ ਢੇਊ ਦਾ ਅਚਾਰ ਆ, ਉਹ ਵੀ ਆਪਾਂ ਕਾਫੀ ਤਿਆਰ ਕਰਕੇ ਰੱਖਿਆ। ਜੇਕਰ ਤੁਸੀਂ ਭੈਣ ਭਰਾਵਾਂ ਨੇ ਮੰਗਵਾਉਣਾ ਹੋਵੇ ਤੇ ਜਿਹੜਾ ਵੀਡੀਓ ਵਿੱਚ ਦਿੱਤੇ ਨੰਬਰ ਆ ਨਾ, ਉਹਨਾਂ ਉੱਤੇ ਤੁਸੀਂ ਫੋਨ ਕਰਕੇ ਸਾਡੇ ਕੋਲ ਅਚਾਰ, ਪਾਪੜ, ਵੜੀਆਂ ਦੀ ਡਿਮਾਂਡ ਦੇ ਸਕਦੇ ਹੋ, ਆਰਡਰ ਦੇ ਸਕਦੇ ਹੋ। ਇਹਨਾਂ ਚੀਜ਼ਾਂ ਦੇ ਵਿੱਚ ਮੈਂ ਉਲਝੀ ਸੀ, ਇਸ ਕਰਕੇ ਮੈਂ ਵੀਡੀਓ ਨਹੀਂ ਤਿਆਰ ਕਰ ਪਾਈ। ਬਾਕੀ ਮੈਨੂੰ ਇਹ ਹੈਰਾਨੀ ਹੋਈ ਆ ਕਿ ਹੁਣ ਮੈਨੂੰ ਅਸਲ 'ਚ ਪਤਾ ਲੱਗਾ ਕਿ ਮੈਨੂੰ ਪਿਆਰ ਕਰਨ ਵਾਲੇ ਕੌਣ ਨੇ, ਮੇਰੇ ਭੈਣ ਭਰਾ ਕੌਣ ਨੇ। ਜਿਵੇਂ ਆਪਾਂ ਕਹਿੰਦੇ ਨੇ ਕਿ ਸਾਡੇ ਫੈਮਿਲੀ 'ਚ ਜੀ ਆਹ ਜੀ ਸਾਡੇ ਰਿਸ਼ਤੇਦਾਰ ਇੱਦਾਂ ਉੱਦਾਂ, ਇਹ ਕੋਈ ਇਹ ਰਿਸ਼ਤੇਦਾਰ ਦਾ ਮੈਨੂੰ ਫੋਨ ਨਹੀਂ ਆਇਆ ਕਿ ਤੂੰ ਠੀਕ ਆ ਕਿ ਨਹੀਂ ਠੀਕ, ਚਾਹੇ ਤੂੰ ਵੀਡੀਓ ਨਹੀਂ ਪਾ ਰਹੀ। ਕਿਸੇ ਵੀ ਰਿਸ਼ਤੇਦਾਰ ਦਾ, ਚਾਹੇ ਤਾਏ, ਚਾਚੇ, ਮਾਸੀ, ਫੁੱਫੀ, ਕਿਸੇ ਦਾ ਫੋਨ ਨਹੀਂ ਆਇਆ ਕਿ ਤੂੰ ਵੀਡੀਓ ਪਾ ਰਹੀ ਸੀ। ਚਲੋ ਪਹਿਲਾਂ ਮੈਨੂੰ ਸਾਰੇ ਕਹਿੰਦੇ ਹੁੰਦੇ ਸੀ ਵੀਡੀਓ ਤੈਨੂੰ ਵੇਖ ਲਈਦਾ, ਸਾਨੂੰ ਪਤਾ ਤੂੰ ਠੀਕ ਆ। ਤੇ ਹੁਣ ਉਹਨਾਂ ਦਾ ਕਿਸੇ ਦਾ ਮੈਨੂੰ ਫੋਨ ਨਹੀਂ ਆਇਆ ਪਰਸਨਲ ਤੌਰ ਤੇ ਕਿ ਤੂੰ ਵੀਡੀਓ ਨਹੀਂ ਪਾ ਰਹੀ, ਚਾਹੇ ਤੂੰ ਦਿਸ ਨਹੀਂ ਰਹੀ ਸਾਨੂੰ, ਤੂੰ ਠੀਕ ਆ ਕਿ ਨਹੀਂ ਠੀਕ ਆ। ਜਿੰਨਾ ਕਿ ਮੈਨੂੰ YouTube family ਵਾਲਿਆਂ ਨੇ ਫੋਨ ਕੀਤਾ ਕਿ ਮੈਡਮ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ ਸਾਡਾ। ਕਈਆਂ ਨੂੰ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਦੇ ਹੁੰਦੇ ਸੀ ਵੀ ਕਈ ਕਹਿੰਦੇ ਸੀ ਅਸੀਂ ਚਾਹ ਜਿਹੜੀ ਉਹ ਤੁਹਾਡੀ ਵੀਡੀਓ ਦੇ ਨਾਲ ਪੀਂਦੇ ਹਾਂ, ਕਿ ਨਾਲ ਨਾਲ ਅਸੀਂ ਵੀਡੀਓ ਵੇਖਦੇ, ਨਾਲ ਨਾਲ ਅਸੀਂ ਚਾਹ ਪੀਂਦੇ ਹਾਂ।
ਵੀ ਸਾਨੂੰ ਮਜ਼ਾ ਆ ਜਾਂਦਾ ਜਦੋਂ ਤੁਹਾਡੀ ਵੀਡੀਓ ਵੇਖ ਲਈਦੀ, ਇੱਕ ਸਾਨੂੰ ਐਨਰਜੀ ਮਿਲ ਜਾਂਦੀ ਹੈ, ਇੱਕ ਇਹ ਸੋਚ ਕੇ ਮਿਲ ਜਾਂਦਾ ਵੀ ਇੱਕ ਕੈਂਸਰ ਨਾਲ ਪੀੜਤ ਜਿਹੜੀ ਆ ਇਹ ਵੀਡੀਓ ਤਿਆਰ ਕਰ ਰਹੀ ਹੈ, ਬੜੀ ਖੁਸ਼ ਹੋ ਕੇ ਠੀਕ ਠਾਕ ਆ, ਵਧੀਆ। ਕਿਤੇ ਤੁਹਾਨੂੰ ਦੇਖ ਕੇ ਸਾਨੂੰ ਨਾ ਐਨਰਜੀ ਮਿਲਦੀ ਹੈ। ਜਿਹੜੇ ਜ਼ਿਆਦਾ ਬਿਮਾਰ ਸੀ ਵਿਚਾਰੇ, ਉਹ ਵੀ ਮੈਨੂੰ ਫੋਨ ਕਰਦੇ ਕਿ ਮੈਡਮ ਸਾਡੀ ਨਾ ਇੱਕ ਮੋਰਲ ਸਪੋਰਟ ਹੋ ਤੁਸੀਂ, ਕਿ ਸਾਨੂੰ ਐਨਰਜੀ ਜਿਹੜੀ ਤੁਹਾਡੀ ਵੀਡੀਓ ਤੋਂ ਮਿਲਦੀ ਹੈ, ਤੁਸੀਂ ਵੀਡੀਓ ਜ਼ਰੂਰ ਪਾਇਆ ਕਰੋ। ਤੇ ਬਾਕੀ ਇੱਕ ਥੋੜਾ ਜਿਹਾ ਹੋਰ ਕੰਮ ਵੀ ਸੀ ਜਿਹਦੇ ਵਿੱਚ ਮੈਂ ਬਿਜੀ ਸੀ, ਕਿਉਂਕਿ ਪਹਿਲਾਂ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਘਰ ਦੇ ਵੀ ਵਲੌਗ ਬਣਾਉਂਦੇ ਸੀਗੇ, ਖਾਣ ਪੀਣ ਵਾਲੇ ਵੀ ਬਣਾਉਂਦੇ ਤੇ ਘੁੰਮਣ ਫਿਰਨ ਵੀ ਆਪਾਂ ਜਾਂਦੇ, ਜਿਨ੍ਹਾਂ ਨੂੰ ਦੇਖ ਕੇ ਕਈਆਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਸੀ, ਕਹਿੰਦੇ ਸੀ ਵੀ ਤੁਸੀਂ ਨਹੀਂ ਘੁੰਮ ਰਹੇ ਹੋ, ਅਸੀਂ ਤਾਂ ਅਸੀਂ ਤੁਹਾਡੇ ਨਾਲ ਨਾਲ ਅਸੀਂ ਘੁੰਮੀ ਜਾ ਰਹੇ ਹਾਂ। ਸੋ ਤੁਸੀਂ ਉਹ ਵੀ ਵਲੌਗ ਪਾਓ ਤੇ ਉਹ ਵੀ ਆਪਾਂ ਜਲਦੀ ਹੀ ਵਲੌਗ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹ ਆਪਾਂ ਕਿਤੇ ਨਵੇਂ ਪ੍ਰੋਜੈਕਟ ਦੇ ਵਿੱਚ ਲੱਗੇ ਹੋਏ ਸੀਗੇ ਤੇ ਉਹ ਜਲਦੀ ਹੀ ਤਿਆਰ ਹੋਊਗਾ ਤੁਹਾਡੇ ਸਾਹਮਣੇ। ਜਲਦੀ ਆਪਾਂ ਜਿਹੜੀਆਂ ਬਾਹਰ ਵਾਲੇ ਵਲੌਗ, ਯਾਨੀ ਕਿ ਘੁੰਮਣ ਫਿਰਨ ਵਾਲੇ ਵਲੌਗ ਵੀ ਲੈ ਕੇ ਆਵਾਂਗੇ। ਤੇ ਹੁਣ ਆਪਾਂ ਜਿਹੜੇ ਭੈਣ ਭਰਾ ਕਈ ਮੈਨੂੰ ਇਹ ਵੀ ਫੋਨ ਕਰਦੇ ਸੀਗੇ, ਚਾਹੇ ਜਿਨ੍ਹਾਂ ਦੀ ਰਿਕੁਐਸਟ ਆ ਰਹੀ ਸੀ ਕਿ ਮੈਡਮ ਸਾਡਾ ਵੜੀਆਂ ਖਾਣ ਨੂੰ ਬਹੁਤ ਦਿਲ ਕਰਦਾ, ਪਰ ਵੜੀਆਂ ਦੇ ਵਿੱਚ ਜਿਹੜੇ ਮਸਾਲੇ ਆ ਨਾ, ਉਹ ਸਾਨੂੰ ਜਿਹੜੇ ਹਜ਼ਮ ਨਹੀਂ ਹੁੰਦੇ, ਕਈਆਂ ਨੂੰ ਤੇਜ਼ ਜਿਹੜਾ ਉਹ ਨਹੀਂ ਖਾਣਾ ਪਸੰਦ ਕਰਦੇ ਹੈਗੇ। ਤੇ ਉਹਨਾਂ ਵਾਸਤੇ ਵੀ ਆਪਾਂ ਜਿਹੜੀਆਂ ਵੜੀਆਂ ਤਿਆਰ ਕੀਤੀਆਂ, ਕਿਉਂਕਿ ਇੱਕ ਮੈਂ ਇਕੱਲੀ, ਡਿਮਾਂਡਾਂ ਬਹੁਤ ਆਉਂਦੀਆਂ ਨੇ, ਸਾਰੀ ਦਿਹਾੜੀ ਫੋਨ ਬਹੁਤ ਆਉਂਦੇ ਨੇ, ਫੋਨ ਸੁਣਨਾ, ਫਿਰ ਉਹਨਾਂ ਦੀ ਡਿਮਾਂਡ ਪੂਰੀ ਕਰਨੀ, ਕਿਉਂਕਿ ਇੱਕ ਅਚਾਰ ਬਣਾ ਲਿਆ, ਐ ਨਹੀਂ ਵੀ ਇੱਕ ਆਪਾਂ ਅੰਬ ਦਾ ਅਚਾਰ ਬਣਾ ਲਿਆ, ਕਿਸੇ ਨੂੰ ਅੰਬ ਮਿਰਚ ਦਾ ਅਚਾਰ ਚਾਹੀਦਾ ਹੁੰਦਾ, ਉਹਦੀ ਡਿਮਾਂਡ ਵੱਖਰੀ ਪੂਰੀ ਕਰਨੀ ਪੈਂਦੀ ਹੈ, ਕਿਸੇ ਨੂੰ ਅੰਬ ਇਕੱਲੇ ਅੰਬ ਦਾ ਚਾਹੀਦਾ, ਕਿਸੇ ਨੂੰ ਇਕੱਲੇ ਨਿੰਬੂ ਦਾ ਚਾਹੀਦਾ, ਕਿਸੇ ਨੂੰ ਉਹਦੇ ਨਾਲ ਮਿਕਸ ਹਰੀ ਮਿਰਚ ਚਾਹੀਦੀ ਹੈ, ਕਿਸੇ ਨੂੰ ਲਾਲ ਮਿਰਚ ਚਾਹੀਦੀ। ਸੋ ਕੱਲੀ ਕੱਲੀ ਡਿਮਾਂਡ ਆਪਾਂ ਪੂਰੀ ਕਰਦੇ ਹਾਂ, ਕੋਈ ਆਪਾਂ ਬਿਜ਼ਨਸ ਤੌਰ ਤੇ ਨਹੀਂ ਕਰਦੇ, ਬਸ ਇਹਨਾਂ ਭੈਣ ਭਰਾਵਾਂ ਦੇ ਪਿਆਰ ਦੇ ਕਰਕੇ ਮੈਂ ਇਦਾਂ ਹੀ ਜਿਵੇਂ ਜਿਵੇਂ ਕਿਸੇ ਦਾ ਆਰਡਰ ਆਉਂਦਾ ਉਦਾਂ ਉਦਾਂ ਹੀ ਆਪਾਂ ਤਿਆਰ ਕਰੀ ਜਾਈਦਾ। ਸੋ ਉਹ ਜਿਹੜੇ ਆਰਡਰ ਆ ਰਹੇ ਸੀ ਆਪਾਂ ਨੂੰ, ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ, ਉਹਨਾਂ ਵਾਸਤੇ ਆਪਾਂ ਇਹ ਬਿਨਾਂ ਮਿਰਚ ਤੋਂ ਵੜੀ ਤਿਆਰ ਕਰ ਦਿੱਤੀ ਹੈ। ਇਹਦੇ ਵਿੱਚ ਬਹੁਤ ਘੱਟ ਮਸਾਲੇ ਤੇ ਬਿਲਕੁਲ ਮਿਰਚ ਦਾ ਇਸਤੇਮਾਲ ਨਹੀਂ ਕੀਤਾ ਗਿਆ, ਨਾ ਲਾਲ ਦਾ ਤੇ ਨਾ ਕਾਲੀ ਦਾ, ਕਿਉਂਕਿ ਕਈਆਂ ਨੂੰ ਨਾ ਚਲੋ ਆਪਾਂ ਹਜ਼ਮ ਨਹੀਂ ਹੁੰਦੇ। ਕਈਆਂ ਨੂੰ ਮੈਂ ਫੋਨ ਜਿਹੜੇ ਆਏ, ਕਹਿੰਦੇ ਕਿ ਮੈਡਮ ਸਾਨੂੰ ਮਿਰਚ ਤੋਂ ਅਲਰਜੀ ਆ, ਨਾ ਅਸੀਂ ਕਾਲੀ ਮਿਰਚ ਖਾ ਸਕਦੇ ਹਾਂ, ਨਾ ਅਸੀਂ ਲਾਲ ਮਿਰਚ, ਨਾ ਹਰੀ ਮਿਰਚ, ਅਸੀਂ ਮਿਰਚ ਦਾ ਇਸਤੇਮਾਲ ਹੀ ਨਹੀਂ ਕਰਦੇ। ਤੇ ਉਹਨਾਂ ਵਾਸਤੇ ਬੰਪਰ ਜਿਹਨੂੰ ਕਹਿੰਦੇ ਹੁੰਦੇ ਨਾ ਧਮਾਕਾ ਹੋ ਚੁੱਕਾ ਹੈ, ਬਿਨਾਂ ਮਿਰਚ ਮਸਾਲੇ ਤੋਂ ਇਹ ਆਪਾਂ ਵੜੀ ਤਿਆਰ ਕਰ ਦਿੱਤੀ ਆ। ਤੇ ਇਹ ਵੜੀ ਤੁਸੀਂ ਮੰਗਵਾ ਸਕਦੇ ਹੋ ਸਾਡੇ ਕੋਲ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਸਾਲੇ ਹਜ਼ਮ ਨਹੀਂ ਹੁੰਦੇ। ਦੂਜੀ ਗੱਲ, ਕਈ ਲੋਕ ਮਾਂਹ ਦੀ ਜਿਹੜੀ ਵੜੀ ਨੂੰ ਉਹ ਲਾਈਕ ਨਹੀਂ ਕਰਦੇ, ਕਹਿੰਦੇ ਵੜੀ ਖਾਣਾ ਤਾਂ ਪਸੰਦ ਆ ਸਾਨੂੰ, ਪਰ ਅਸੀਂ ਮਾਂਹ ਦੀ ਵੜੀ ਨਹੀਂ ਖਾਂਦੇ, ਸਾਨੂੰ ਮਾਂਹ ਜਿਵੇਂ ਕਹਿੰਦੇ ਕਿਸੇ ਨੂੰ ਵਾਦੀ, ਕਿਸੇ ਨੂੰ ਸਵਾਦੀ, ਕਈਆਂ ਨੂੰ ਹਜ਼ਮ ਨਹੀਂ ਆਉਂਦੀ ਉਸ ਚੀਜ਼, ਤੇ ਉਹਨਾਂ ਵਾਸਤੇ ਆਪਾਂ ਇਹ ਤਿਆਰ ਕੀਤੀ ਹੈ ਜੀ ਮੂੰਗੀ ਦੀ ਵੜੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਮੂੰਗੀ ਦਾਲ ਜਿਹਨੂੰ ਮੂੰਗ ਵੜੀ ਵੀ ਬੋਲਿਆ ਜਾਂਦਾ, ਉਹ ਆਪਾਂ ਤਿਆਰ ਕੀਤੀ ਹੈ। ਤੇ ਨਾਲ ਹੀ ਆਪਾਂ ਬਣਾਇਆ ਜੀ ਪਾਪੜ। ਤੁਸੀਂ ਘਰ ਬੈਠੇ ਸਾਡੇ ਕੋਲ ਪਾਪੜ ਵੀ ਮੰਗਾ ਸਕਦੇ ਹੋ, ਵੜੀਆਂ ਮੰਗਾ ਸਕਦੇ ਹੋ। ਤੇ ਜਿਹੜੇ ਜ਼ਿਆਦਾ ਚਟਕਾਰੇ ਵਾਲੇ, ਉਹਨਾਂ ਵਾਸਤੇ ਵੀ ਇਹ ਮਸਾਲੇ ਵਾਲੀਆਂ ਵੜੀਆਂ, ਤੇਜ਼ ਮਸਾਲੇ ਵਾਲੀਆਂ ਤੇ ਨਾਰਮਲ ਮਸਾਲੇ ਵਾਲੀਆਂ, ਸਾਰੀਆਂ ਵੜੀਆਂ ਆਪਣੇ ਕੋਲ ਤਿਆਰ ਪਈਆਂ ਨੇ। ਹਾਂ, ਇਹ ਜਿਹੜੀ ਚੀਜ਼ ਹੈ ਨਾ, ਜਿਵੇਂ ਬਣਦੀ ਤਾਂ ਸਿਰਫ ਦੋ ਮਹੀਨੇ ਹੀ ਆ, ਪਰ ਮੈਨੂੰ ਉਦੋਂ ਉਦੋਂ ਤਿਆਰ ਕਰਨੀ ਪੈਂਦੀ ਜਿਵੇਂ ਜਿਵੇਂ ਆਰਡਰ ਆਉਂਦਾ, ਤੇ ਜਦੋਂ ਪੂਰੀ ਐ ਧੁੱਪ ਲੱਗਦੀ ਹੈ ਨਾ, ਫੇਰ ਇਹ ਆਪਾਂ ਸਮਾਨ ਤਿਆਰ ਕਰੀਦਾ ਵਾ। ਕਈ ਭੈਣਾਂ ਕਹਿ ਦਿੰਦੀਆਂ ਕਿ ਮੈਡਮ ਸਾਨੂੰ ਦੱਸੋ ਵੀ ਹੁਣ ਵੜੀ ਬਣਾਈ, ਜਿਵੇਂ ਬਰਸਾਤਾਂ ਦੇ ਦਿਨ ਜਾ ਰਹੇ, ਹੁਣ ਤੁਸੀਂ ਵੜੀ ਨਹੀਂ ਬਣਾ ਸਕਦੇ। ਜਦੋਂ ਤੁਹਾਨੂੰ ਪਤਾ ਵਾ, ਅੱਜ ਕੱਲ੍ਹ ਨੈੱਟ ਤੇ ਪਤਾ ਚੱਲ ਹੀ ਜਾਂਦਾ ਵੀ ਪੂਰੇ ਹਫ਼ਤਾ ਜਿਹੜੀ ਧੁੱਪ ਰਹਿਣੀ ਆ, ਕੜਾਕੇਦਾਰ ਧੁੱਪ ਹੋਵੇ, ਤੇ ਫਿਰ ਤੁਸੀਂ ਇਹ ਜਿਹੜੀਆਂ ਵੜੀਆਂ ਤਿਆਰ ਕਰ ਸਕਦੇ ਹੋ। ਇਹਨੂੰ ਕਿੱਦਾਂ ਤਿਆਰ ਕਰਨਾ, ਇਹ ਸਾਰੀਆਂ ਵੜੀਆਂ ਦੀ ਵੀ ਆਪਾਂ ਪਹਿਲਾਂ ਵੀਡੀਓ ਚੈਨਲ ਤੇ ਤਿਆਰ ਕਰਕੇ ਪਾਈ ਆ ਕਿ ਵੜੀਆਂ ਤੁਸੀਂ ਕਿੱਦਾਂ ਬਣਾ ਸਕਦੇ ਹੋ ਘਰ ਬੈਠੇ, ਪਾਪੜ ਕਿੱਦਾਂ ਬਣਾ ਸਕਦੇ ਹੋ। ਤੇ ਇਹ ਜਿਹੜੇ ਇਹ ਆਪਾਂ ਵੇਸਣ ਦੇ ਪਕੌੜੇ ਵੀ ਤਿਆਰ ਕਰ ਦਿੱਤੇ, ਕਿਉਂਕਿ ਕਈਆਂ ਨੂੰ ਜਿਹੜੀਆਂ ਵੜੀਆਂ ਨਹੀਂ ਪਸੰਦ ਹੁੰਦੀਆਂ, ਇਹ ਪਕੌੜੇ ਪਸੰਦ ਹੁੰਦੇ ਆ। ਜ਼ਿਆਦਾਤਰ ਇਹ ਬਾਹਰ ਬਹੁਤ ਲਾਈਕ ਕੀਤੇ ਗਏ ਆ, ਪੰਜ ਪੰਜ ਕਿਲੋ ਜਿਹੜੇ ਪਕੌੜੇ ਮੰਗਾਏ ਗਏ ਕਿ ਮੈਡਮ ਸਾਨੂੰ ਪੰਜਾਬ ਦਾ ਟੇਸਟ ਪਹਿਲੀ ਵਾਰੀ ਕਹਿੰਦੇ ਮਿਲਿਆ ਤੇ ਸਾਨੂੰ ਤੁਸੀਂ ਇਹ ਭੇਜੋ। ਤੇ ਇਹ ਜਿਹੜੇ ਪਕੌੜੇ ਵੀ ਆਪਾਂ ਘਰੇ ਤਿਆਰ ਕਰਕੇ ਤੇ ਵੇਸਣ ਦੇ ਬਣਾ ਦਿੱਤੀ, ਜਿਹਨੂੰ ਇੱਕ ਸੀਰਨੀ ਵੀ ਬੋਲਿਆ ਜਾਂਦਾ, ਕੋਈ ਪਕੌੜੇ ਬੋਲਦਾ ਵਾ, ਜਿਵੇਂ ਆਲੂ ਦੀ ਸਬਜ਼ੀ ਬਣਦੀ ਉਹ ਆਪਾਂ ਤਿਆਰ ਕੀਤੀ ਆ। ਤੇ ਇਹ ਜਿਹੜਾ ਸਬਜ਼ੀ ਵਾਸਤੇ ਗਰਮ ਮਸਾਲਾ ਆਪਾਂ ਸਪੈਸ਼ਲ ਗਰਮੀ ਦਾ ਤਿਆਰ ਕੀਤਾ ਸੀਗਾ, ਇਹਦੀ ਵੀ ਬੜੀ ਡਿਮਾਂਡ ਆ ਰਹੀ ਸੀਗੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਤਿਆਰ ਕਰਨ ਤੇ ਬਹੁਤ ਟਾਈਮ ਲੱਗਦਾ। ਫਿਰ ਜਿਹਨਾਂ ਖਾਸ ਕਰਕੇ ਸਾਫ਼ ਸਫਾਈ ਦਾ ਆਪਾਂ ਧਿਆਨ ਰੱਖਦੇ ਹਾਂ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ, ਜਿਹੜੇ ਮਸਾਲੇ ਵਾਸ਼ ਕਰਨ ਵਾਲੇ ਨੇ, ਜਿਹੜੇ ਸੁਕਾਉਣ ਵਾਲੇ ਨੇ, ਉਹ ਸੁਕਾ ਕੇ ਫਿਰ ਸਾਫ਼ ਸੁਥਰੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਤਿਆਰ ਕਰੀਦਾ। ਤੇ ਫਿਰ ਉਸ ਤੋਂ ਬਾਅਦ ਆ ਗਈ ਸੀ ਜੀ ਦੇਗੀ ਮਿਰਚ। ਉਹਦਾ ਆਪਾਂ ਨੂੰ ਸਵਾਲ ਆ ਰਹੇ ਸੀ ਕਿ ਮੈਡਮ ਅਸੀਂ ਰੰਗ ਵਾਸਤੇ ਕੀ ਇਸਤੇਮਾਲ ਕਰੀਏ ਸਬਜ਼ੀ ਦੇ ਵਿੱਚ, ਤੁਸੀਂ ਕਹਿ ਰਹੇ ਹੋ ਵੀ ਨਕਲੀ ਹੁੰਦੀ ਹੈ ਜਾਂ ਕੁਝ ਵੀ। ਉਹ ਆਪਾਂ ਤਿਆਰ ਕੀਤੀ ਹੈ ਜੀ, ਉਹ ਟਿਕਦੀ ਨਹੀਂ ਇਸ ਟਾਈਮ ਤੇ, ਤੁਸੀਂ ਦੇਖ ਸਕਦੇ ਹੋ ਪੈਕੇਟ ਹੀ ਨਹੀਂ ਹੈਗਾ। ਇੰਨੀ ਡਿਮਾਂਡ ਆਈ ਹੈ ਦੇਗੀ ਮਿਰਚ ਦੀ, ਕਿਉਂਕਿ ਉਹਦੇ ਵਿੱਚ ਆਪਾਂ ਰਤਨਜੋਤ ਪਾ ਕੇ ਉਹਨੂੰ ਤਿਆਰ ਕੀਤਾ ਸੀਗਾ। ਤੇ ਫਿਲਹਾਲ ਸਾਡੇ ਕੋਲ ਜੇ ਖਤਮ ਆ ਤੇ ਆਰਡਰ ਆਏ ਨੇ ਆਪਣੇ ਕੋਲ ਚਾਰ ਪੰਜ, ਕਿਉਂਕਿ ਕਸ਼ਮੀਰੀ ਜਿਹੜੀ ਸਾਬਤ ਮਿਰਚ ਹੈ ਨਾ, ਉਹ ਵੀ ਬਹੁਤ ਔਖੀ ਮਿਲਦੀ ਆ। ਸਪੈਸ਼ਲ ਸਾਨੂੰ ਵੈਸੇ ਕਸ਼ਮੀਰ ਵੱਲੋਂ ਹੀ ਮੰਗਾਉਣੀ ਪੈਂਦੀ ਹੈ, ਸਾਡੇ ਇੱਥੇ ਹੈਗੇ ਨੇ ਨੋਨ, ਪੰਜਾਂ ਦਿਨਾਂ ਤੱਕ ਸ਼ਾਇਦ ਸਾਡੇ ਕੋਲ ਕਸ਼ਮੀਰੀ ਲਾਲ ਮਿਰਚ ਆ ਜੇ। ਤੇ ਫਿਰ ਆਪਾਂ ਉਹ ਜਿਹੜੀ ਕਸ਼ਮੀਰੀ ਲਾਲ ਮਿਰਚ ਵੀ ਘਰੇ ਜਿਵੇਂ ਤਿਆਰ ਕਰਨ ਦਾ ਤਰੀਕਾ ਵੀ ਆਪਾਂ ਤੁਹਾਨੂੰ ਦੱਸਿਆ ਵਾ ਕਿਸ ਤਰ੍ਹਾਂ ਤੁਸੀਂ ਘਰੇ ਤਿਆਰ ਕਰ ਸਕਦੇ ਹੋ, ਤੇ ਜੇਕਰ ਸਾਡੇ ਕੋਲ ਮੰਗਾਉਣੀ ਹੈ ਤੁਸੀਂ ਸਾਡੇ ਕੋਲ ਵੀ ਮੰਗਾ ਸਕਦੇ ਹੋ। ਤੇ ਇਹ ਸਾਰੀਆਂ ਚੀਜ਼ਾਂ ਆਪਣੇ ਕੋਲ ਜਿਹੜੀਆਂ ਤਿਆਰ ਮਿਲਦੀਆਂ, ਜਿਨ੍ਹਾਂ ਜਿਨ੍ਹਾਂ ਆਪਾਂ ਚੀਜ਼ਾਂ ਦੇ ਨਾਮ ਲਏ ਆ। ਹਾਂ, ਹੋਰ ਕੋਈ ਚੀਜ਼ ਜਿਵੇਂ ਤੁਹਾਨੂੰ ਚਾਹੀਦੀ, ਸਪੈਸ਼ਲ ਅਚਾਰ ਚਾਹੀਦਾ ਤੁਹਾਨੂੰ, ਚਾਹੇ ਸਪੈਸ਼ਲ ਕੋਈ ਪੰਜੀਰੀ ਚਾਹੀਦੀ ਆ, ਕੋਈ ਆਟਾ ਚਾਹੀਦਾ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਡੇ ਆਰਡਰ ਤੇ ਤਿਆਰ ਕਰ ਦਾਂਗੇ। ਹਾਂ, ਆਰਡਰ ਜਿਹੜਾ ਹੋਣਾ ਚਾਹੀਦਾ ਵਾ ਘੱਟ ਤੋਂ ਘੱਟ ਪੰਜ ਕੇਜੀ ਦਾ, ਕਿਉਂਕਿ ਜੇ ਸਪੈਸ਼ਲ ਤੁਸੀਂ ਬਣਵਾ ਰਹੇ ਹੋ ਤੇ ਫਿਰ ਆਪਾਂ ਉਹ ਪੰਜ ਕੇਜੀ ਦਾ ਹੀ ਤਿਆਰ ਕਰਾਂਗੇ। ਇੱਥੇ ਆਪਾਂ ਤੁਹਾਨੂੰ ਦੱਸਦੇ ਵੀ ਜੇ ਸਪੈਸ਼ਲ ਕੋਈ ਚੀਜ਼ ਤੁਸੀਂ ਤਿਆਰ ਕਰਵਾਉਣੀ ਹੈ ਤਾਂ ਉਹਦਾ ਪੰਜ ਕੇਜੀ। ਕਈ ਭੈਣਾਂ ਦਾ ਇਹ ਮੈਨੂੰ ਫੋਨ ਆ ਰਿਹਾ ਕਿ ਮੈਡਮ ਤੁਸੀਂ ਕਿਹਾ ਘੱਟ ਤੋਂ ਘੱਟ ਅਸੀਂ ਪੰਜ ਕੇਜੀ ਤੋਂ ਘੱਟ ਨਹੀਂ ਭੇਜ ਸਕਦੇ ਹੈਗੇ। ਜਿਨ੍ਹਾਂ ਨੇ ਤੁਸੀਂ ਕਿਲੋ ਅਚਾਰ ਮੰਗਾਉਣਾ, ਕਿਲੋ ਵੀ ਮੰਗਾ ਸਕਦੇ ਹੋ ਜਿਹੜਾ ਆਪਣੇ ਕੋਲ ਤਿਆਰ ਆ। ਜੇ ਤੁਸੀਂ ਸਪੈਸ਼ਲ ਕੁਝ ਤਿਆਰ ਕਰਵਾਉਣਾ ਵਾ ਤੇ ਉਹਦੀ ਕੁਆਂਟੀਟੀ ਥੋੜੀ ਵੱਧ ਹੋਣੀ ਚਾਹੀਦੀ ਹੈ, ਕਿਉਂਕਿ ਕਿਲੋ ਕਿਲੋ ਅੱਧਾ ਅੱਧਾ ਕਿਲੋ ਨੂੰ ਕਿਵੇਂ ਮੈਂ ਬਣਾ ਸਕਦੀ ਹਾਂ, ਆਪੋ ਆਪਣੀ ਸਾਰਿਆਂ ਦੀ ਪਸੰਦ ਹੁੰਦੀ ਆ। ਤੇ ਇੱਕ ਮੈਂ ਇਹਦੇ ਵਿੱਚ ਵੀਡੀਓ 'ਚ ਵੱਡਾ ਮੈਸੇਜ ਦੇਣਾ ਚਾਹੁੰਦੀ ਆ ਕਿ ਮੈਨੂੰ ਨਾ ਇੱਕ ਦਿੱਲੀ ਤੋਂ ਆਰਡਰ ਆਇਆ ਸੀਗਾ ਤੇ ਉਹਨਾਂ ਨੂੰ ਜਿਵੇਂ ਆਪਾਂ ਮੈਂ ਨਾਰਮਲ ਮਸਾਲੇ ਵਾਲੀਆਂ ਵਾਲੀਆਂ ਵੜੀਆਂ ਭੇਜੀਆਂ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਕਈਆਂ ਨੂੰ ਨਾਰਮਲ ਵੀ ਵੜੀ ਜਿਹੜੀ ਉਹ ਬਹੁਤ ਤੇਜ਼ ਲੱਗਦੀ ਹੈ, ਵੀ ਯਾਨੀ ਕਿ ਮਸਾਲੇ ਉਹ ਖਾ ਨਹੀਂ ਸਕਦੇ, ਜਿਵੇਂ ਮਿਰਚ ਨਹੀਂ ਖਾਂਦੇ। ਸੋ ਉਹਨਾਂ ਨੂੰ ਆਪਾਂ ਇਹ ਆਰਡਰ ਭੇਜਿਆ ਸੀਗਾ, ਉਹਨਾਂ ਨੂੰ ਆਪਾਂ ਨੂੰ ਵਾਪਸ ਫੋਨ ਆਇਆ ਕਿ ਤੁਸੀਂ ਮੈਡਮ ਇਹ ਨਾ ਤੇਜ਼ ਮਸਾਲੇ ਵਾਲੇ ਭੇਜਤੀ ਆ। ਮੈਂ ਉਹਨਾਂ ਨੂੰ ਸਲਿੱਪ ਸਪੈਸ਼ਲੀ, ਤੁਸੀਂ ਦੇਖ ਸਕਦੇ ਹੋ ਵਿੱਚ ਆਪਾਂ ਸਪੈਸ਼ਲੀ ਸਲਿੱਪ ਪਾਉਂਦੇ ਆ ਕਿ ਨਾਰਮਲ ਮਸਾਲੇ ਵਾਲੀਆਂ। ਫਿਰ ਉਹਨਾਂ ਨੂੰ ਮੈਂ ਕਿਹਾ ਸਲਿੱਪ ਦਿਖਾਓ, ਕਹਿੰਦੇ ਨਾਰਮਲ ਮਸਾਲਾ ਉੱਤੇ ਲਿਖਿਆ ਹੋਇਆ। ਤੇ ਉਹਨਾਂ ਨੂੰ ਤੇਜ਼ ਲੱਗੀ। ਆਪਾਂ ਪਹਿਲੇ ਦਿਨ ਤੋਂ ਹੀ ਸਾਰਿਆਂ ਨੂੰ ਕਹਿੰਦੇ ਕਿ ਜੇਕਰ ਤੁਹਾਨੂੰ ਚੀਜ਼ ਪਸੰਦ ਨਹੀਂ, ਤੁਸੀਂ ਮੈਨੂੰ ਵਾਪਸ ਭੇਜ ਦਿਓ। ਸੋ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਵਾਪਸ ਭੇਜ ਦਿਓ, ਤੁਹਾਨੂੰ ਮੈਂ ਬਿਨਾਂ ਮਿਰਚ ਤੋਂ, ਕਹਿੰਦੇ ਮੈਨੂੰ ਬਿਨਾਂ ਮਿਰਚ ਤੋਂ ਭੇਜ ਦਿਓ, ਬਿਨਾਂ ਮਿਰਚ ਤੋਂ ਵੜੀਆਂ ਭੇਜ ਦੂੰਗੀ, ਮੂੰਗੀ ਵਾਲੀਆਂ ਵੜੀਆਂ ਭੇਜ ਦੂੰਗੀ। ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ ਤੇ ਪਰ ਮੇਰੇ ਕੋਲ ਗਲਤੀ ਇਹ ਹੋ ਗਈ ਕਿ ਉਹਨਾਂ ਦਾ ਜਿਹੜਾ ਐਡਰੈਸ ਆ ਉਹ ਮੇਰੇ ਕੋਲ ਸਕਿਪ ਹੋ ਗਿਆ ਕਿਤੇ, I don't know ਕਿੱਥੇ ਮੈਂ ਲਿਖਿਆ ਨਹੀਂ, ਚਾਹੇ ਮੈਨੂੰ ਲੱਭ ਨਹੀਂ ਰਿਹਾ, ਨੰਬਰ ਨਹੀਂ ਲੱਭ ਰਿਹਾ, ਕਿਉਂਕਿ ਇੰਨੇ ਕੁ ਨੰਬਰ ਆਉਂਦੇ ਨੇ। ਸੋ ਉਹਨਾਂ ਦਾ ਸਮਾਨ ਮੈਂ ਪੈਕ ਕੀਤਾ ਹੋਇਆ। ਜੇਕਰ ਉਹ ਵੀਡੀਓ ਵੇਖਦੇ ਹੋਣ ਤਾਂ ਜ਼ਰੂਰ ਮੈਨੂੰ ਪਲੀਜ਼ ਉਹ ਮੈਨੂੰ ਫੋਨ ਕਰਨ, ਕਿਉਂਕਿ ਉਹਨਾਂ ਦਾ ਸਮਾਨ ਉਦੋਂ ਦਾ ਹੀ ਮੇਰੇ ਕੋਲ ਪੈਕ ਆ। ਬਸ ਇੰਨਾ ਕਿ ਉਹਨਾਂ ਦਾ ਫੋਨ ਨੰਬਰ ਤੇ ਉਹਨਾਂ ਦਾ ਐਡਰੈਸ ਮੇਰਾ ਤੋਂ ਜਿਹੜਾ ਵਾ ਉਹ ਮਿਸ ਹੋ ਗਿਆ ਕਿਤੇ। ਵੀਡੀਓ ਜੇਕਰ ਉਹ ਵੇਖਦੇ ਹੋਣ, ਸੁਣਦੇ ਹੋਣ ਕਿਤੇ ਮੈਨੂੰ, ਤੇ ਜ਼ਰੂਰ ਮੈਨੂੰ ਫੋਨ ਜ਼ਰੂਰ ਕਰਨਾ ਇਹ ਵੀਡੀਓ ਵੇਖ ਕੇ, ਫਿਰ ਮੈਂ ਉਹਨਾਂ ਦਾ ਸਮਾਨ ਉਹਨਾਂ ਨੂੰ ਭੇਜ ਸਕਾਂ। ਤੇ ਮੈਨੂੰ ਲੱਗਦਾ ਕਿ ਸਾਰੇ ਭੈਣ ਭਰਾਵਾਂ ਨੂੰ ਇਹ ਸਵਾਲਾਂ ਦਾ ਜਵਾਬ ਮਿਲ ਗਏ ਕਿ ਵੀਡੀਓ ਕਿਉਂ ਨਹੀਂ ਪਾ ਰਹੇ ਸੀ, ਕਿਉਂਕਿ ਕਈ ਜਿਹੜੇ ਇਹਨਾਂ ਦਿਮਾਗ ਦੇ ਵਿੱਚ ਬੜਾ ਕੁਝ ਸੋਚੀ ਜਾ ਰਹੇ ਸੀ। ਸੋ ਉਹਨਾਂ ਸਾਰਿਆਂ ਦੀ ਟੈਨਸ਼ਨ ਅੱਜ ਦੀ ਵੀਡੀਓ ਵੇਖ ਕੇ ਦੂਰ ਹੋ ਗਈ ਹੋਊਗੀ ਕਿ ਮੈਂ ਵੀਡੀਓ ਕਿਉਂ ਨਹੀਂ ਪਾ ਰਹੀ ਸੀਗੀ, ਕਿਹੜੇ ਕੰਮ ਦੇ ਵਿੱਚ ਮੈਂ ਉਲਝੀ ਹੋਈ ਸੀਗੀ ਕਿ ਤਾਂ ਕਿ ਮੈਂ ਵੀਡੀਓ ਨਹੀਂ ਤੁਹਾਡੇ ਤੱਕ ਪਹੁੰਚਾ ਸਕੀ। ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਰੈਗੂਲਰ ਆਪਾਂ ਵੀਡੀਓ ਪਾਈਏ। ਜੇਕਰ ਕਿਸੇ ਵੇਲੇ ਜਿਹੜੀ ਆ ਇੱਕ ਦੋ ਦਿਨ ਵੀਡੀਓ ਨਾ ਪਾਈ ਤੇ ਤਾਂ ਉਹਨਾਂ ਵਾਸਤੇ ਆਪਾਂ ਤਾਂ ਉਹਦੇ ਵਾਸਤੇ ਤੁਹਾਡੇ ਕੋਲ ਆਪਾਂ ਪਹਿਲਾਂ ਹੀ ਮਾਫੀ ਮੰਗਦੇ ਹਾਂ। ਸੋ ਕੋਸ਼ਿਸ਼ ਰਿਹਾ ਕਰੂਗੀ ਕਿ ਆਪਾਂ ਰੋਜ਼ ਵੀਡੀਓ ਪਾਵਾਂਗੇ। ਸੋ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਜਿਨ੍ਹਾਂ ਨੇ ਮੈਨੂੰ ਆਪਣਾ ਕੀਮਤੀ ਸਮਾਂ ਵੀਡੀਓ ਦੇ ਇੱਥੋਂ ਤੱਕ ਦਿੱਤਾ ਵਾ। ਸੋ ਜਿਹੜੇ ਸਕਿਪ ਕਰਕੇ ਵੀਡੀਓ ਦੇਖਦੇ ਉਹਨਾਂ ਦਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਤੇ ਆਉਂਦੇ ਤੇ ਹੈਗੇ ਹੋ। ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਜੇ ਵੀਡੀਓ ਚੰਗੀ ਲੱਗੀ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੋਰ ਲੋੜਵੰਦਾਂ ਤੱਕ ਇਸ ਚੀਜ਼ ਦੀ ਨੌਲੇਜ ਪਹੁੰਚਦੀ ਹੈ, ਕਿਉਂਕਿ ਜਿਹੜਾ ਲੋਕ ਘਰ ਦਾ ਖਾਣਾ ਪਸੰਦ ਕਰਦੇ ਨੇ, ਚਾਹੇ ਘਰ ਦੀ ਵਧੀਆ ਚੀਜ਼ ਖਾਣਾ ਪਸੰਦ ਕਰਦੇ, ਦੇਸੀ ਤਰੀਕੇ ਨਾਲ ਤਿਆਰ ਕੀਤੀ ਹੋਵੇ, ਤੇ ਉਹਨਾਂ ਤੱਕ ਇਹ ਨੌਲੇਜ ਪਹੁੰਚਦੀ ਆ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।